ਤੁਹਾਨੂੰ ਯਾਦ ਹੋਏਗਾ, ਇਤਿਹਾਸ ਵਿੱਚ ਆਪਾਂ ਪੜ੍ਹਿਆ ਵਿਚਾਰਿਆ, ਸਰਸਾ ਕੰਢੇ ਗੁਰੂ ਕਲਗੀਧਰ ਜੀ ਦਾ ਪਰਿਵਾਰ ਵਿਛੋੜਾ ਪੈ ਗਿਆ। ਮਾਤਾ ਗੁਜਰ ਕੌਰ ਜੀ, ਛੋਟੇ ਸਾਹਿਬਜ਼ਾਦੇ ਇੱਕ ਪਾਸੇ ਨੂੰ ਚਲੇ ਗਏ। ਕਾਲੀ ਬੋਲੀ ਰਾਤ ਹੈ, ਅੰਮ੍ਰਿਤ ਵੇਲਾ ਹੈ, ਹਾਲਾਂਕਿ ਹਨੇਰਾ ਹੈ, ਅੱਤ ਦੀ ਸਰਦੀ ਹੈ, ਕੋਈ ਚੰਗਾ ਭੋਜਨ ਪ੍ਰਸ਼ਾਦ ਨਹੀਂ ਛਕਿਆ, ਨਾ ਕੋਈ ਤਨ ਤੇ ਕੱਪੜਾ ਸਿੱਖਾਂ ਤੇ, ਨਾ ਮਾਂ ਗੁਜਰ ਕੌਰ ਕੋਲ ਕੋਈ ਕੱਪੜਾ ਹੈ। ਜੇ ਕੱਪੜਾ ਹੀ ਹੁੰਦਾ ਤੇ ਉਹ ਆਪਣੇ ਸਿੱਖਾਂ ਤੇ, ਆਪਣੇ ਪੋਤਰਿਆਂ ਤੇ ਪਾ ਦਿੰਦੀ। ਕੁਦਰਤੀ ਗੱਲ ਹੈ, ਮਾਂ ਹੈ ਜਿਹੜੀ ਉਹ ਪੁੱਤ ਨੂੰ ਚਾਹੁੰਦੀ ਹੈ ਪਹਿਲਾਂ ਇਹਨੂੰ ਮੈਂ ਸੰਭਾਲ ਲਵਾਂ। ਤੇ ਦੋ ਉਮਰਾਂ ਮੈਂ ਕੱਲ੍ਹ ਵੀ ਅਰਜ਼ ਕੀਤੀ, ਇੱਕ ਬਿਰਧ ਅਵਸਥਾ, ਇੱਕ ਬਜ਼ੁਰਗ ਅਵਸਥਾ, ਇੱਕ ਬਚਪਨ ਅਵਸਥਾ, ਉਹ ਸਹਾਰਾ ਭਾਲਦੀਆਂ, ਦੋਨੇ ਉਮਰਾਂ ਸਹਾਰਾ ਭਾਲਦੀਆਂ। ਪਰ ਇੱਕ ਪਾਸੇ ਮਾਂ ਗੁਜਰ ਕੌਰ ਅੱਸੀ ਸਾਲ ਦੇ ਕਰੀਬ ਉਮਰ ਹੈ, ਬਿਰਧ ਅਵਸਥਾ ਹੈ। ਦੂਜੇ ਪਾਸੇ ਛੋਟੇ ਸਾਹਿਬਜ਼ਾਦੇ ਉਹ ਬਚਪਨ ਅਵਸਥਾ ਹੈ। ਫਿਰ ਵੀ ਦੋਨਾਂ ਨੂੰ ਸਹਾਰਾ ਦੇ ਕੇ ਆਪਣੀਆਂ ਉਂਗਲਾਂ ਜਾਂ ਆਪਣਾ ਹੱਥ ਪਕੜਾ ਕੇ ਪਿਆਰ ਨਾਲ ਇੱਕ ਪਾਸੇ ਤੁਰਦੀ ਜਾ ਰਹੀ ਹੈ। ਸਰਸਾ ਕੰਢੇ ਪਰਿਵਾਰ ਵਿਛੜਿਆ ਹੈ। ਤੁਸੀਂ ਸੋਚ ਕੇ ਵੇਖੋ ਆਪਣੇ ਮਨਾਂ ਅੰਦਰ, ਮਾਂ ਦੇ ਅੰਦਰ ਕਿੰਨੇ ਫੁਰਨੇ ਬਣਦੇ ਐ, ਕਿੰਨੇ ਫੁਰਨੇ ਬਣਦੇ ਹੋਣਗੇ ਕਿ ਪਿੱਛੇ ਜੰਗ ਹੋ ਰਹੀ ਹੈ ਸਰਸਾ ਕੰਢੇ, ਪਤਾ ਨਹੀਂ ਸਿੱਖਾਂ ਦਾ ਕੀ ਬਣਨਾ। ਦੂਜੇ ਪਾਸੇ ਕਲਗੀਧਰ ਪਾਤਸ਼ਾਹ ਵੱਡੇ ਸਾਹਿਬਜ਼ਾਦੇ ਸਿੱਖ ਸਰਸਾ ਨਦੀ ਪਾਰ ਕਰ ਗਏ ਨੇ, ਪਤਾ ਨਹੀਂ ਕਿੰਨੇ ਕੋ ਕਰ ਗਏ ਨੇ, ਕਿੰਨੇ ਕੋ ਰਹਿ ਗਏ ਨੇ, ਕਿੱਥੇ ਅੱਗੇ ਜਾਣਗੇ, ਅੱਗੇ ਕੀ ਕਿਹੋ ਜਿਹਾ ਵਿਚਾਰ ਬਣਨਾ। ਸਭ ਕੁਝ ਮਾਂ ਗੁਜਰ ਕੌਰ ਆਪਣੇ ਹਿਰਦੇ ਵਿੱਚ ਸਮਾ ਕੇ ਬੈਠੀ ਹੋਈ ਹੈ, ਤੁਰਦੀ ਜਾ ਰਹੀ ਹੈ। ਅੱਗੇ ਇਤਿਹਾਸ ਵਿੱਚ ਇੱਕ ਦੀਵਾ ਬਲਦਾ ਨਜ਼ਰ ਆਇਆ, ਇੱਕ ਲੋ, ਇੱਕ ਚਾਨਣ ਨਜ਼ਰ ਆਇਆ, ਉਹਦੀ ਸੇਧ ਲੈ ਲਈ। ਇਹ ਕੁਦਰਤੀ ਗੱਲ ਹੈ। ਤੇ ਜਦੋਂ ਸੇਧ ਲਈ ਤੇ ਬਿਲਕੁਲ ਲਾਗੇ ਗਈ ਉਸ ਝੁੱਗੀ ਦੇ ਜਿੱਥੇ ਦੀਵਾ ਬਲਦਾ ਹੈ। ਜਾਂ ਉਹ ਠੰਡ ਦੇ ਦਿਨਾਂ ਵਿੱਚ ਕੌਣ ਬਾਹਰ ਨਿਕਲਦਾ ਤੁਹਾਨੂੰ ਪਤਾ ਹੈ। ਤੇ ਉਹ ਝੁੱਗੀ ਦਾ ਬੂਹਾ ਖੜਕਾਇਆ, ਅੱਗੇ ਬੂਹਾ ਖੋਲ੍ਹਿਆ, ਉਹਦਾ ਨਾਮ ਹੈ ਭਾਈ ਕੁੰਮਾ ਮਾਸ਼ਕੀ। ਭਾਈ ਕੁੰਮਾ ਮਾਸ਼ਕੀ, ਉਹਨੂੰ ਪਤਾ ਸੀ, ਉਹ ਅੰਦਰੋਂ ਸ਼ਰਧਾਵਾਨ ਸੀ ਗੁਰੂ ਘਰ ਦਾ। ਉਹਨੇ ਜਦੋਂ ਮਾਂ ਗੁਜਰ ਕੌਰ ਨੂੰ ਵੇਖਿਆ, ਸਾਹਿਬਜ਼ਾਦਿਆਂ ਨੂੰ, ਚਰਨਾਂ ਤੇ ਮੱਥਾ ਟੇਕਿਆ, ਮਾਂ ਤੂੰ ਇਸ ਵੇਲੇ ਤੇਰੇ ਨਾਲ ਕੋਈ ਸਿੱਖ ਨਹੀਂ ਹੈ। ਬੜੀ ਜਲਦੀ ਨਾਲ ਅੰਦਰ ਬਿਠਾਇਆ ਪਿਆਰ ਨਾਲ। ਜਦੋਂ ਮਾਂ ਗੁਜਰ ਕੌਰ ਨੇ ਸਾਰੀ ਗੱਲਬਾਤ ਦੱਸੀ, ਜ਼ਾਲਮਾਂ ਕਸਮਾਂ ਖਾ ਕੇ ਭੁਲਾਈਆਂ, ਪਿੱਛੋਂ ਹਮਲਾ ਵੀ ਕੀਤਾ, ਕੁੰਮਾ ਮਾਸ਼ਕੀ ਨੇਤਰਾਂ ਵਿੱਚੋਂ ਬੈਰਾਗ ਦੇ ਨੀਰ ਵਗਾਉਂਦਾ ਹੈ।
ਉਹਨੇ ਉਸ ਵੇਲੇ ਇਤਿਹਾਸ ਕਹਿੰਦਾ, ਮਾਂ ਗੁਜਰ ਕੌਰ ਨੂੰ ਤੇ ਸਾਹਿਬਜ਼ਾਦਿਆਂ ਨੂੰ ਜਿਹੋ ਜਿਹਾ ਵੀ ਉਹਦੇ ਘਰ ਰੁੱਖਾ ਮਿੱਸਾ ਪ੍ਰਸ਼ਾਦ ਪਾਣੀ ਸੀ, ਉਹਨੇ ਤਿਆਰ ਕੀਤਾ ਤੇ ਬੜੇ ਪਿਆਰ ਨਾਲ ਮਾਂ ਦੀ ਸੇਵਾ ਕੀਤੀ, ਪ੍ਰਸ਼ਾਦ ਪਾਣੀ ਛਕਾਇਆ। ਅੱਲਾ ਯਾਰ ਖਾਂ ਜੋਗੀ ਦੇ ਬੋਲ ਵੀ ਨੇ ਕਿ ਸਾਹਿਬਜ਼ਾਦੇ ਮਾਂ ਨੂੰ ਬਾਰ-ਬਾਰ ਪੁੱਛਦੇ ਆ, ਦਾਦੀ ਸੇ ਬੋਲੇ ਹਮਰੇ ਸਿਪਾਹੀ ਕਿੱਧਰ ਗਏ, ਦਰਿਆ ਪਰ ਛੋੜ ਕੇ ਹਮਾਰੇ ਰਾਹੀ ਕਿੱਧਰ ਗਏ। ਹੁਣ ਸਾਹਿਬਜ਼ਾਦਿਆਂ ਨੂੰ ਤੇ ਇਸ ਗੱਲ ਦਾ ਪਤਾ ਨਹੀਂ ਸੀ, ਚਾਰ ਚੁਫੇਰੇ ਹਰ ਵੇਲੇ ਉਹਨਾਂ ਦੇ ਸਿੱਖ ਰਹਿੰਦੇ ਸਨ, ਸਾਰੇ ਬੜਾ ਪਿਆਰ ਵੀ ਕਰਦੇ ਸਨ ਤੇ ਪੁੱਛਦੇ ਆ, ਮਾਂ ਆਪਣੇ ਇਹ ਮੇਰੇ ਸਾਡੇ ਸਾਥੀ ਕਿੱਧਰ ਗਏ ਨੇ, ਸਾਡੇ ਸਿਪਾਹੀ ਸਾਡੇ ਨਾਲ ਰਹਿਣ ਵਾਲੇ। ਮਾਂ ਗੁਜਰ ਕੌਰ ਨੇ ਉਹਨਾਂ ਨੂੰ ਦਿਲਾਸਾ ਦੇਣਾ। ਕੁੰਮੇ ਮਾਸ਼ਕੀ ਨੇ ਪ੍ਰਸ਼ਾਦਾ ਪਾਣੀ ਛਕਾ ਕੇ ਸੇਵਾ ਕੀਤੀ। ਮਾਂ ਦਾ ਹਿਰਦਾ ਮਾਂ ਦਾ ਹੀ ਹੁੰਦਾ ਹੈ। ਇਤਿਹਾਸ ਨੇ ਆਖਿਆ, ਥੋੜਾ ਦਿਨ ਚੜ੍ਹ ਗਿਆ ਤੇ ਚਾਰ ਚੁਫੇਰੇ ਮਾਂ ਨੇ ਕੰਨ ਕੀਤਾ ਵੀ ਕਿੱਧਰੋਂ ਕੋਈ ਆਵਾਜ਼ ਆਉਂਦੀ ਹੋਵੇ, ਕੋਈ ਆਵਾਜ਼ ਨਜ਼ਰ ਨਾ ਆਈ। ਮਨ 'ਚ ਖਿਆਲ ਬਣਾਇਆ ਵੀ ਮੈਂ ਇੱਕ ਵਾਰੀ ਉਸੇ ਕੰਢੇ ਤੇ ਜਾ ਕੇ ਵੇਖ ਕੇ ਆਵਾਂ, ਕਿਧਰੇ ਕੋਈ ਸਿੱਖ ਮਿਲ ਜਾਏ, ਕੀ ਕੁਛ ਵਾਪਰਿਆ। ਹੁਣ ਕੁਦਰਤੀ ਗੱਲ ਹੈ, ਉਦੋਂ ਤੇ ਜੰਗ ਵੀ ਹੋ ਗਈ, ਸ਼ਹਾਦਤਾਂ ਵੀ ਹੋ ਗਈਆਂ ਸਰਸਾ ਕੰਢੇ, ਸਾਹਿਬ ਵੀ ਪਾਰ ਕਰ ਗਏ, ਫੌਜਾਂ ਵੀ ਪਿੱਛੇ ਹਮਲਾ ਕਰਨ ਵਾਸਤੇ ਲੱਭਣ ਵਾਸਤੇ ਚਲੀਆਂ ਗਈਆਂ। ਹੁਣ ਜਦੋਂ ਮਾਂ ਕੁੰਮੇ ਮਾਸ਼ਕੀ ਦੀ ਝੁੱਗੀ ਵਿੱਚੋਂ ਬਾਹਰ ਆਏ, ਥੋੜਾ ਉਹ ਨੇੜੇ ਤੇੜੇ ਜਾ ਕੇ ਤੁਰ ਫਿਰ ਕੇ ਵੇਖ ਰਹੇ ਨੇ, ਇਤਿਹਾਸ ਦੱਸਦਾ ਇੱਥੇ ਗੰਗੂ ਮਿਲ ਗਿਆ। ਅਚਾਨਕ ਗੰਗੂ ਮਿਲਿਆ ਤੇ ਗੰਗੂ ਤੇ ਗੁਰੂ ਘਰ ਆਉਂਦਾ ਜਾਂਦਾ ਰਿਹਾ। ਉਹਨੇ ਨਮਸਕਾਰ ਕੀਤੀ ਗੰਗੂ ਨੇ ਤੇ ਮਾਂ ਨੂੰ ਕਹਿਣ ਲੱਗਿਆ, ਮਾਂ ਤੂੰ ਇੱਥੇ, ਸਾਰੀ ਵਾਰਤਾ ਦੱਸੀ ਗਈ। ਗੰਗੂ ਆਖਦਾ, ਮਾਂ ਤੂੰ ਮੇਰੇ ਨਾਲ ਘਰ ਚੱਲ, ਮੈਂ ਤੇਰੀ ਸੇਵਾ ਕਰਾਂਗਾ। ਇੱਕ ਗੱਲ ਮੈਂ ਕਈ ਵਾਰੀ ਆਖਣਾ, ਹਜੇ ਗੰਗੂ ਬੇਈਮਾਨ ਨਹੀਂ ਹੈ, ਇਹ ਯਾਦ ਰੱਖਿਓ, ਹਜੇ ਗੰਗੂ ਬੇਈਮਾਨ ਨਹੀਂ ਹੈ। ਉਹ ਸ਼ਰਧਾ ਨਾਲ ਲੈ ਕੇ ਜਾਂਦਾ ਹੈ। ਕੁੰਮੇ ਮਾਸ਼ਕੀ ਕੋਲੋਂ ਆ ਕੇ ਸਾਹਿਬਜ਼ਾਦਿਆਂ ਨੂੰ ਤੇ ਮਾਂ ਗੁਜਰ ਕੌਰ ਜੀ ਨੂੰ ਬੜੇ ਪਿਆਰ ਨਾਲ ਉਹ ਆਪਣੇ ਘਰ ਲੈ ਗਿਆ। ਸਹੇੜੀ ਪਿੰਡ ਉਹਦਾ ਪੈਂਦਾ, ਉਹ ਆਪਣੇ ਘਰ ਲੈ ਗਿਆ। ਖੇੜੀ ਪਿੰਡ ਹੈ, ਉਹਨੂੰ ਸਹੇੜੀ ਸਿੱਖ ਆਖਦੇ ਨੇ। ਉਹਨੇ ਘਰ ਲਿਜਾ ਕੇ ਮਾਤਾ ਨੂੰ ਆਪਣੇ ਘਰ ਵਿੱਚ ਬਿਠਾਇਆ ਪਿਆਰ ਨਾਲ। ਗੰਗੂ ਦੀ ਮਾਂ ਵੀ ਹੈ, ਉਹਦੇ ਘਰ ਹੈ। ਮਾਤਾ ਗੁਜਰ ਕੌਰ ਜੀ ਆਪਣੇ ਦੋਨੋਂ ਸਾਹਿਬਜ਼ਾਦਿਆਂ ਨੂੰ ਸੱਜੇ ਖੱਬੇ ਪਾ ਕੇ ਕੁਝ ਘੜੀਆਂ ਵਿਸ਼ਰਾਮ ਕਰਨ ਲੱਗੇ ਨੇ। ਇੱਕ ਮੋਹਰਾਂ ਦੀ ਥੈਲੀ ਮਾਂ ਦੇ ਕੋਲ ਸੀ, ਉਹ ਮਾਂ ਨੇ ਬਾਹਰ ਕੱਢੀ, ਗੰਗੂ ਦੀ ਨਿਗਾਹ ਪੈ ਗਈ।
ਮਾਂ ਹਜੇ ਕੁਝ ਘੜੀਆਂ ਆਰਾਮ ਕਰਦੇ ਨੇ, ਮੈਂ ਸੰਖੇਪ ਕਹਿ ਰਿਹਾ ਤੁਹਾਨੂੰ ਬਹੁਤ ਛੇਤੀ। ਤੇ ਉਹ ਗੰਗੂ ਨੇ ਮੋਹਰਾਂ ਦੀ ਥੈਲੀ ਚੁੱਕੀ ਸਰਾਣੇ ਤੋਂ, ਚੁੱਕ ਕੇ ਛੁਪਾ ਲਈ। ਮਾਂ ਦੇ ਜਦੋਂ ਅੱਖ ਖੁੱਲੀ, ਉਹ ਜਾਗ ਆਈ, ਥੋੜਾ ਜਿਹਾ ਵਿਸ਼ਰਾਮ ਕੀਤਾ ਤੇ ਪੁੱਛੀ ਉਸ ਵੇਲੇ ਗੱਲ। ਪਹਿਲਾਂ ਹੀ ਦਿਲਾਸਾ ਦੇ ਕੇ, ਉਹ ਬੱਚਿਆਂ ਨੂੰ ਦਿਲਾਸਾ ਹੀ ਦੇ ਰਹੇ ਸਨ ਅਸਲ ਵਿੱਚ, ਵਿਸ਼ਰਾਮ ਤੇ ਕੀ ਕਰਨਾ ਸੀ। ਤੇ ਗੰਗੂ ਉਸ ਵੇਲੇ ਬਹੁਤ ਹੌਲੀ ਜਿਹੇ ਚੁੱਕ ਕੇ ਲੈ ਗਿਆ। ਜਦੋਂ ਮਾਂ ਉੱਠੀ ਤੇ ਪੁੱਛਦੀ ਹੈ, ਕਹਿਣ ਲੱਗੀ, ਗੰਗੂ ਪੁੱਤ, ਆ ਇੱਕ ਮੋਹਰਾਂ ਦੀ ਥੈਲੀ ਮੈਂ ਰੱਖੀ ਸੀ, ਇਹ ਮੈਂ ਤੈਨੂੰ ਹੀ ਦੇ ਦੇਣੀ ਸੀ। ਅਸਲ 'ਚ ਤੂੰ ਸੇਵਾ ਕਰੇਂਗਾ ਤੇ ਕੁਛ ਨਾ ਕੁਛ ਤੂੰ ਲੈ ਆਏਂਗਾ, ਕੋਈ ਰਾਸ਼ਨ ਲੈ ਆਏਂਗਾ, ਮੈਂ ਤੈਨੂੰ ਹੀ ਦੇਣੀ ਸੀ। ਪਾਪ ਹੁੰਦਾ ਨਾ ਜਿਹੜਾ ਬੰਦੇ ਦੇ ਅੰਦਰ, ਉਹ ਕਿਵੇਂ ਨਾ ਕਿਵੇਂ ਉਜਾਗਰ ਹੋ ਜਾਂਦਾ। ਇਹ ਹੁਣ ਮਾਂ ਦੀ ਗੱਲ ਨਹੀਂ ਸੁਣਦਾ, ਬਲਕਿ ਰੌਲਾ ਪਾਉਂਦਾ, ਰੌਲਾ ਪਾਉਂਦਾ। ਪਾਪ ਬੰਦਾ ਬੜਾ ਪਾਪ ਬੁਰਾ ਪਾਪੀ ਕੋ ਪਿਆਰਾ। ਕਹਿਣ ਲੱਗਿਆ, ਇੱਕ ਮੈਂ ਘਰ ਲੈ ਕੇ ਆਇਆ, ਦੂਜਾ ਮੇਰੇ ਤੇ ਇਲਜ਼ਾਮ ਲਾਉਣੀ ਹੈ ਮਾਂ ਵੀ ਮੈਂ ਤੇਰੀ ਥੈਲੀ ਚੋਰੀ ਕਰ ਲਈ। ਮਾਂ ਨੇ ਬੜੇ ਸ਼ਬਦ ਆਖੇ, ਬਹੁਤ ਸ਼ਬਦ ਆਖੇ। ਪੁੱਤ, ਮੈਂ ਕਦੋਂ ਆਖਿਆ ਤੈਨੂੰ ਚੋਰ? ਮੈਂ ਸ਼ਬਦ ਨਹੀਂ ਆਖਿਆ, ਮੈਂ ਤੇ ਕਹਿ ਰਹੀ ਹਾਂ ਤੈਨੂੰ ਕਿ ਮੈਂ ਤੈਨੂੰ ਹੀ ਦੇਣੀ ਹੈ, ਤੂੰ ਰੌਲਾ ਨਾ ਪਾ। ਇਹ ਮੋਹਰਾਂ ਦੀ ਕਿਹੜੀ ਗੱਲ ਹੈ? ਮੇਰੀਆਂ ਮੋਹਰਾਂ ਤੇ ਅਸਲ ਵਿੱਚ ਆ ਸਾਹਿਬਜ਼ਾਦੇ ਨੇ। ਔਰ ਯਾਦ ਰੱਖੀ ਗੰਗੂ ਪੁੱਤ, ਜਦੋਂ ਕਲਗੀਧਰ ਨੂੰ ਪਤਾ ਲੱਗਿਆ ਨਾ ਵੀ ਤੂੰ ਮਾਂ ਦੀ ਸੇਵਾ ਕੀਤੀ ਹੈ, ਸਾਹਿਬਜ਼ਾਦਿਆਂ ਨੂੰ ਵਿਖੜੇ ਸਮੇਂ ਅੰਦਰ ਸੰਭਾਲਿਆ, ਇਹ ਕਿਹੜੀਆਂ ਮੋਹਰਾਂ ਦੀ ਗੱਲ ਹੈ, ਤੈਨੂੰ ਤੋਲ ਦੇਗਾ ਮੇਰਾ ਪੁੱਤ। ਪਰ ਗੰਗੂ ਨਾ ਮੰਨਿਆ। ਕੁਦਰਤੀ ਗੱਲ ਹੈ, ਮੈਨੂੰ ਬੜਾ ਸੁਣਾਉਣਾ ਔਖਾ ਹੋ ਜਾਂਦਾ ਹੈ। ਇਹ ਪਾਪੀ ਐਡਾ ਕਹਿਰਬਾਨ ਸੀ, ਇਹ ਮਾਂ ਦੀ ਗੱਲ ਮੰਨਣ ਦੀ ਬਜਾਏ ਰੌਲਾ ਪਾ ਪਾ ਕੇ ਚਾਰ ਚੁਫੇਰੇ ਦੱਸਦਾ, ਆਪਣੇ ਭਾਣੇ ਦੱਸਦਾ ਵੀ ਮੇਰੇ ਘਰ ਵਿੱਚ ਮਾਂ ਹੈ ਮਾਤਾ ਗੁਜਰ ਕੌਰ, ਸਾਹਿਬਜ਼ਾਦੇ ਨੇ। ਔਰ ਆਖਰ ਇਹਨੇ ਜਾ ਕੇ ਸ਼ਿਕਾਇਤ ਕਰ ਦਿੱਤੀ, ਘਰ ਬੰਦ ਕਰਕੇ ਗਿਆ ਮਾਤਾ ਗੁਜਰ ਕੌਰ ਨੂੰ। ਜਗਤ ਦੀ ਮਾਤਾ ਹੈ, ਕਿਹੋ ਜਿਹਾ ਪਾਪ ਕਮਾਇਆ। ਮੋਰਿੰਡੇ ਥਾਣੇ ਜਾ ਸ਼ਿਕਾਇਤ ਕੀਤੀ, ਜੇ ਮੈਂ ਤੁਹਾਨੂੰ ਕਲਗੀਧਰ ਜੀ ਦੀ ਮਾਂ ਛੋਟੇ ਸਾਹਿਬਜ਼ਾਦੇ ਪਕੜਾ ਦਿਆਂ, ਮੈਨੂੰ ਕੀ ਇਨਾਮ ਦੇਵੋਗੇ? ਲਾਲਚ ਜਦੋਂ ਬੰਦਾ ਕਰਦਾ ਉਦੋਂ ਬਹੁਤ ਵਾਰੀ ਖੁਦਾ ਤੇ ਘਰ ਦੀ ਵੀ ਪਰਵਾਹ ਨਹੀਂ ਮਾਨੂ ਕਰਦਾ। ਤੇ ਉਦੋਂ ਜਾ ਕੇ ਦੱਸੇ, ਜ਼ਾਲਮ ਤੇ ਚਾਹੁੰਦੀ ਸਨ, ਉਹਨਾਂ ਕਹਿ ਦਿੱਤਾ ਮੂੰਹ ਮੰਗਵਾਂ ਤੈਨੂੰ ਇਨਾਮ ਦੇਵਾਂਗੇ।
ਉਸ ਵੇਲੇ ਜਦੋਂ ਜਾ ਕੇ ਦੱਸਿਆ ਤੇ ਉੱਥੋਂ ਦੇ ਸਿਪਾਹੀ, ਉਹ ਸਿਪਾਹੀ ਆਉਂਦੇ ਐ, ਇਹ ਲੈ ਕੇ ਆਉਂਦੇ ਨਾਲ ਮਾਂ ਗੁਜਰ ਕੌਰ ਤੇ ਸਾਹਿਬਜ਼ਾਦਿਆਂ ਨੂੰ ਪਕੜਾ ਦਿੰਦੇ ਪਾਪੀ। ਪਕੜਾ ਕੇ ਜ਼ਾਲਮ ਇੱਕ ਰਾਤ ਮੋਰਿੰਡੇ ਥਾਣੇ ਰੱਖਦੇ ਐ, ਕੁਛ ਨਹੀਂ ਛਕਣ ਵਾਸਤੇ ਦਿੰਦੇ। ਯਾਦ ਰੱਖਿਓ ਇੱਕ ਗੱਲ ਇਤਿਹਾਸ ਵਿੱਚ, ਕੁੰਮੇ ਮਾਸ਼ਕੀ ਦੇ ਘਰ ਵਿੱਚ ਕੇਵਲ ਪ੍ਰਸ਼ਾਦ ਪਾਣੀ ਛਕਿਆ, ਉਸ ਤੋਂ ਬਾਅਦ ਮਾਂ ਗੁਜਰ ਕੌਰ ਤੇ ਸਾਹਿਬਜ਼ਾਦੇ ਕੁਛ ਨਹੀਂ ਛਕਦੇ, ਉਹਨਾਂ ਨੂੰ ਛਕਣ ਵਾਸਤੇ ਦਿੱਤਾ ਹੀ ਨਹੀਂ ਜਾਂਦਾ। ਤੇ ਉਸ ਵੇਲੇ ਇਹਨੇ ਪਕੜਾ ਦਿੱਤੇ ਮੋਰਿੰਡੇ ਥਾਣੇ ਵਿੱਚ ਜਾ ਕੇ ਜਾਨੀ ਖਾਂ ਮਾਨੀ ਖਾਂ ਵਰਗੇ ਪਕੜ ਕੇ ਤੇ ਉਹ ਕਿਵੇਂ ਸਾਹਿਬਜ਼ਾਦਿਆਂ ਤੇ ਮਾਂ ਗੁਜਰ ਕੌਰ ਨੂੰ ਲੈ ਕੇ ਗਏ, ਇੱਕ ਰਾਤ ਰੱਖੀ। ਇਹਨਾਂ ਪਾਪੀਆਂ ਸੁਨੇਹਾ ਪਹੁੰਚਾਇਆ ਵਜ਼ੀਰ ਖਾਂ ਕੋਲ। ਇਤਿਹਾਸ ਇਹ ਗੱਲ ਆਖਦਾ ਕਿ ਵਜ਼ੀਰ ਖਾਂ ਬਹੁਤ ਉਦਾਸ ਹੋਇਆ ਬੈਠਾ ਸੀ। ਵਜ਼ੀਰ ਖਾਂ ਪਾਪੀ ਉਦਾਸ ਸੀ ਵੀ ਮੇਰੇ ਹੱਥ ਕੁਛ ਵੀ ਨਹੀਂ ਲੱਗਿਆ, ਮੇਰੇ ਆਪਣੇ ਮਨਸੂਬੇ ਕਾਮਯਾਬ ਨਹੀਂ ਹੋ ਸਕੇ। ਤੇ ਜਦੋਂ ਉਹਨੂੰ ਜਾ ਕੇ ਖਬਰ ਦਿੱਤੀ ਵੀ ਤੁਹਾਡੀ ਗਮੀ ਨੂੰ ਖੁਸ਼ੀ ਵਿੱਚ ਬਦਲਿਆ ਜਾਏਗਾ, ਉਹਨੇ ਆਖਿਆ ਵੀ ਸੁਣਾਓ ਕੀ ਖਬਰ ਅਜਿਹੀ ਹੈ। ਉਹਨੇ ਦੱਸਿਆ ਪਾਪੀਆਂ ਨੇ ਕਿ ਮਾਂ ਗੁਜਰ ਕੌਰ ਤੇ ਸਾਹਿਬਜ਼ਾਦਿਆਂ ਨੂੰ ਪਕੜ ਲਿਆ ਗਿਆ ਹੈ, ਆ ਸਾਡੇ ਕੋਲ ਨੇ। ਉਸ ਵੇਲੇ ਵਜ਼ੀਰ ਖਾਂ ਪਾਪੀ ਬਹੁਤ ਖੁਸ਼ ਹੋਇਆ। ਹੁਣ ਕਲਗੀਧਰ ਮਹਾਰਾਜ ਜੋ ਮੈਂ ਚਾਹੁੰਦਾ ਉਹ ਗੁਰੂ ਨਾਲ ਕਰ ਸਕਦਾ। ਉਹਨੇ ਆਖਿਆ ਬਹੁਤ ਜਲਦੀ ਨਾਲ ਲੈ ਕੇ ਆਓ। ਪ੍ਰਬੰਧ ਕੀ ਕੀਤਾ ਮਾਤਾ ਨੂੰ ਰੱਖਣ ਵਾਸਤੇ ਸਾਹਿਬਜ਼ਾਦਿਆਂ ਨੂੰ? ਠੰਡਾ ਬੁਰਜ। ਦੇਖੋ ਪਾਪੀਆਂ ਕਿੰਨਾ ਕਹਿਰ ਢਾਇਆ, ਠੰਡੇ ਬੁਰਜ ਵਿੱਚ ਟਿਕਾਣਾ ਕਰ ਦਿੱਤਾ। ਲੈ ਕੇ ਆਏ ਮੋਰਿੰਡੇ ਥਾਣੇ ਤੋਂ। ਉਹ ਜਿਹੜਾ ਠੰਡਾ ਬੁਰਜ ਹੈ ਨਾ, ਮੈਂ ਸੌਖੇ ਸ਼ਬਦਾਂ 'ਚ ਤੁਹਾਨੂੰ ਕਹਿ ਦਿੰਦਾ, ਅੱਜ ਤੇ ਪੱਖੇ ਏਸੀ ਕੂਲਰ ਨੇ, ਉਸ ਵੇਲੇ ਉਸਦਾ ਵਕਤ ਨਹੀਂ ਸੀ। ਅੱਤ ਦੀ ਗਰਮੀ ਦੇ ਅੰਦਰ ਜ਼ਾਲਮ ਉਹ ਉੱਚੀ ਜਗ੍ਹਾ ਤੇ ਉਸ ਠੰਡੇ ਬੁਰਜ ਤੇ ਬਹਿੰਦੇ ਸਨ ਔਰ ਉਹਦੇ ਥੱਲੋਂ ਦੀ ਇੱਕ ਪਾਣੀ ਦਾ ਪ੍ਰਵਾਹ ਵਗਦਾ ਸੀ, ਗਰਮੀ ਤੋਂ ਬਚਿਆ ਜਾ ਸਕੇ। ਮਾਤਾ ਗੁਜਰ ਕੌਰ ਤੇ ਸਾਹਿਬਜ਼ਾਦਿਆਂ ਨੂੰ ਉਸ ਠੰਡੇ ਬੁਰਜ ਵਿੱਚ ਕੈਦ ਕਰ ਦਿੱਤਾ ਗਿਆ, ਸਖਤ ਪਹਿਰੇ ਲਾ ਦਿੱਤੇ। ਤੁਸੀਂ ਸੋਚ ਕੇ ਵੇਖੋ, ਆਪਾਂ ਸਾਰੇ ਘਰਾਂ ਪਰਿਵਾਰਾਂ ਵਾਲੇ ਹਾਂ, ਬੱਚਿਆਂ ਵਾਲੇ ਹਾਂ, ਉੱਪਰ ਹਮੇਸ਼ਾ ਹੀ ਹਵਾ ਬੜੀ ਤੇਜ਼ ਚੱਲਦੀ ਹੈ ਔਰ ਕਿੰਨੀ ਤੇਜ਼ ਹਵਾ ਵਗਦੀ ਹੈ, ਅੱਤ ਦੀ ਸਰਦੀ ਹੈ, ਤਨ ਤੇ ਕੋਈ ਕੱਪੜਾ ਨਹੀਂ ਹੈ। ਮਾਂ ਗੁਜਰ ਕੌਰ ਆਪਣੇ ਦੋਨੋਂ ਸਾਹਿਬਜ਼ਾਦਿਆਂ ਨੂੰ ਆਪਣੀ ਗੋਦ ਵਿੱਚ ਬਿਠਾ ਕੇ ਬੜੇ ਪਿਆਰ ਨਾਲ ਗੁਰੂ ਕੀਆਂ ਬਾਤਾਂ ਸੁਣਾਉਂਦੀ ਹੈ, ਪੁੱਤ ਤੁਸੀਂ ਗੁਰੂ ਤੇਗ ਬਹਾਦਰ ਸਾਹਿਬ ਦੇ ਪੋਤਰੇ ਹੋ, ਕਲਗੀਧਰ ਦੇ ਪੁੱਤਰ ਹੋ, ਸਿਦਕ ਨਾ ਹਾਰਿਓ। ਆਖਰ ਪਹਿਲੇ ਦਿਨ ਸੰਖੇਪ ਕਹਿਣ ਲੱਗੇ ਹੈ, ਵਜ਼ੀਰ ਦੀ ਕਚਹਿਰੀ ਵਿੱਚ ਪੇਸ਼ ਕੀਤੇ ਗਏ ਸਾਹਿਬਜ਼ਾਦੇ ਬੜੇ ਪਿਆਰ ਨਾਲ ਤੋਰਿਆ ਗਿਆ, ਲਾੜ ਲਡਾ ਕੇ ਮਾਂ ਨੇ ਤੋਰਿਆ, ਸਿਪਾਹੀ ਲੈ ਕੇ ਗਏ, ਜਾ ਫਤਿਹ ਬੁਲਾਈ ਤੇ ਉੱਥੇ ਜਾ ਕੇ ਜਿੰਨੇ ਵੀ ਉਹਨਾਂ ਗੱਲਾਂ ਬਾਤਾਂ ਪੁੱਛੀਆਂ, ਸਵਾਲ ਜਵਾਬ ਕੀਤੇ, ਹਰ ਗੱਲ ਦਾ ਜਵਾਬ ਦਿੱਤਾ। ਉਹਨਾਂ ਆਖਿਆ ਤੁਹਾਡੇ ਪਿਤਾ ਨੂੰ ਅਸੀਂ ਗ੍ਰਿਫਤਾਰ ਕਰ ਲਿਆ। ਸਾਹਿਬਜ਼ਾਦਿਆਂ ਆਖਿਆ, ਕਹਿਣ ਲੱਗੇ ਉਹ ਕਲਗੀਧਰ ਪਾਤਸ਼ਾਹ ਨੂੰ ਕੋਈ ਗ੍ਰਿਫਤਾਰ ਨਹੀਂ ਕਰ ਸਕਦਾ। ਹਰ ਗੱਲ ਦਾ ਜਵਾਬ ਦਿੱਤਾ। ਜ਼ਾਲਮਾਂ ਲਾਲਚ ਦਿੱਤੇ, ਕਈ ਕੁਛ ਕੀਤਾ, ਉਹਨਾਂ ਦਾ ਵਸ ਨਾ ਚੱਲਿਆ। ਉਹਨਾਂ ਆਖਿਆ ਵੀ ਇੱਕ ਵਾਰੀ ਫਿਰ ਸਾਹਿਬਜ਼ਾਦਿਆਂ ਨੂੰ ਠੰਡੇ ਬੁਰਜ ਵਿੱਚ ਛੱਡ ਆਓ। ਜਦੋਂ ਗਏ ਨੇ ਮਾਂ ਕੋਲ ਜਾ ਕੇ ਦੱਸੇ ਨੇ ਬੋਲ, ਮਾਂ ਮੈਨੂੰ ਆਹ ਗੱਲ ਪੁੱਛੀ, ਮੈਂ ਆਹ ਜਵਾਬ ਦਿੱਤਾ, ਮੈਨੂੰ ਆਹ ਗੱਲ ਆਖੀ, ਮੈਂ ਆਹ ਜਵਾਬ ਦਿੱਤਾ। ਮਾਂ ਨੇ ਫਿਰ ਆਪਣੇ ਸੀਨੇ ਨਾਲ ਲਾ ਕੇ ਇਤਿਹਾਸ ਵਿੱਚੋਂ ਨਿੱਘ ਦਿੱਤਾ, ਇਤਿਹਾਸ ਵਿੱਚੋਂ ਨਿੱਘ ਦਿੱਤਾ। ਦੂਜੇ ਦਿਨ ਫਿਰ ਜ਼ਾਲਮ ਪਾਪੀ ਆਏ ਨੇ, ਫਿਰ ਉਹ ਲੈ ਕੇ ਗਏ ਕਚਹਿਰੀ ਅੰਦਰ। ਦੂਜੇ ਦਿਨ ਫਿਰ ਲਾਲਚ ਦਿੱਤੇ, ਡਰਾਵੇ ਦਿੱਤੇ, ਇਹ ਗੱਲਾਂ ਚੱਲੀਆਂ, ਅਸੀਂ ਤੁਹਾਨੂੰ ਹਰ ਗੱਲ ਦੀ ਸੁੱਖ ਸਹੂਲਤ ਦੇ ਦੇਵਾਂਗੇ, ਪਰ ਤੁਸੀਂ ਆਪਣਾ ਧਰਮ ਤਿਆਗ ਦੇਵੋ। ਨਾ ਮੰਨੇ, ਦੂਜੇ ਦਿਨ ਫਿਰ ਵਾਪਸ ਛੱਡ ਆਂਦੇ। ਅੱਜ ਤੀਜਾ ਦਿਨ ਚੜ੍ਹਿਆ। ਇੱਕ ਰੱਬੀ ਪੁਰਖ ਨੂੰ ਜ਼ਰੂਰ ਚੇਤਾ ਰੱਖਿਆ ਕਰੋ, ਉਹ ਭਾਈ ਮੋਤੀ ਮਹਿਰਾ, ਉਹਦੀ ਬੜਾ ਵੱਡਾ ਸਿਦਕ ਹੈ, ਤੁਹਾਨੂੰ ਸ਼ਾਇਦ ਧਿਆਨ ਹੋਵੇ। ਉਹ ਸਭ ਕੁਝ ਆਪਣਾ ਜਿਵੇਂ ਕਿਵੇਂ ਜਿਹੜੇ ਪਹਿਰੇਦਾਰ ਲੋਕ ਸਨ ਪਾਪੀ, ਉਹਨਾਂ ਨੂੰ ਲਾਲਚ ਵਸ ਕਰਕੇ ਤੇ ਉਹ ਦੁੱਧ ਲੈ ਕੇ ਆਇਆ ਸੀ ਰਾਤ ਵੇਲੇ। ਮਾਂ ਨੂੰ ਆ ਕੇ ਬੇਨਤੀ ਆਖੀ ਸੀ, ਮਾਂ ਉਹਦਾ ਮੂੰਹ ਲਪੇਟਿਆ ਹੋਇਆ ਸੀ। ਮਾਂ ਨੇ ਬਚਨ ਆਖੇ, ਇੰਨੀ ਰਾਤ ਕੌਣ ਆਇਆ? ਉਸ ਵੇਲੇ ਉਹਨੇ ਬਚਨ ਆਖੇ, ਮਾਂ ਮੈਂ ਤੇ ਮੋਤੀ ਮਹਿਰਾ, ਕਿਰਪਾ ਕਰ ਮੈਂ ਦੁੱਧ ਲੈ ਕੇ ਆਇਆ, ਗਰੀਬ ਜਿੰਨੀ ਸੇਵਾ ਕਰ ਸਕਦੇ ਤੂੰ ਆਪ ਪੀ, ਆਪਣੇ ਸਾਹਿਬਜ਼ਾਦੇ ਪੋਤਰਿਆਂ ਨੂੰ ਛਕਾ। ਦੁੱਧ ਛਕਿਆ ਉਹਦੇ ਪਿਆਰ ਨਾਲ। ਤੇ ਮਾਂ ਨੇ ਇੱਕ ਬਚਨ ਆਖਿਆ ਸੀ, ਮੋਤੀ ਪੁੱਤ ਤੂੰ ਅੱਜ ਆ ਗਿਆ, ਤੈਨੂੰ ਮੇਰਾ ਇਹ ਬੇਨਤੀ ਮੰਨ ਲਵੀਂ, ਤੂੰ ਕੱਲ੍ਹ ਤੋਂ ਨਾ ਆਵੀਂ। ਉਹਨੇ ਪੁੱਛਿਆ, ਮਾਂ ਕਿਉਂ? ਮੈਂ ਕੋਸ਼ਿਸ਼ ਕਰਾਂਗਾ, ਮੈਂ ਆਵਾਂਗਾ। ਉਹਨੇ ਬਚਨ ਆਖਿਆ ਸੀ, ਕਹਿਣ ਲੱਗੀ ਮਾਂ ਨੇ ਬਚਨ ਆਖੇ ਸਨ, ਪੁੱਤ ਇਹਨਾਂ ਜ਼ਾਲਮਾਂ ਨੂੰ ਪਤਾ ਲੱਗ ਗਿਆ ਨਾ, ਇਹਨਾਂ ਤੂੰ ਦੁੱਧ ਨਹੀਂ ਪਿਆਉਣਾ ਜਿੰਨਾ ਇਹਨਾਂ ਤੇਰੇ ਪਰਿਵਾਰ ਦਾ ਲਹੂ ਕੱਢ ਲੈਣਾ, ਤੂੰ ਕੱਲ੍ਹ ਨਾ ਆਵੀਂ। ਇਤਿਹਾਸ ਵਿੱਚ ਜ਼ਿਕਰ ਹੈ, ਬਿਲਕੁਲ ਇਹੀ ਕੁਛ ਵਾਪਰਿਆ ਸੀ। ਜਦੋਂ ਜ਼ਾਲਮਾਂ ਨੂੰ ਪਤਾ ਲੱਗਿਆ ਸੀ ਨਾ ਵਜ਼ੀਰ ਖਾਂ ਵਰਗਿਆਂ ਨੂੰ, ਮੋਤੀ ਮਹਿਰੇ ਨੇ ਦੁੱਧ ਦੀ ਸੇਵਾ ਕੀਤੀ ਹੈ, ਉਹਦਾ ਸਾਰਾ ਪਰਿਵਾਰ ਕੋਹਲੂ ਵਿੱਚ ਪੀੜ ਦਿੱਤਾ ਸੀ। ਤੇ ਜਦੋਂ ਉਹਦੇ ਬੱਚਿਆਂ ਨੂੰ ਪੀੜਨ ਲੱਗੇ, ਉਹਦੇ ਪਰਿਵਾਰ ਨੂੰ ਪੀੜਨ ਲੱਗੇ, ਉਹ ਬੜਾ ਜਾਰੋ ਜ਼ਾਰ ਰੋਂਦਾ ਹੈ। ਤੇ ਜ਼ਾਲਮ ਆਖਦਾ ਸੀ, ਤੈਨੂੰ ਪਹਿਲਾਂ ਆਖਿਆ ਸੀ, ਤੂੰ ਉਦੋਂ ਨਾ ਮੰਨਿਆ, ਉਦੋਂ ਦੁੱਧ ਕਿਉਂ ਪਿਆਉਣ ਗਿਆ? ਉਹਨੇ ਸ਼ਬਦ ਆਖੇ ਸੀ, ਮੈਨੂੰ ਮੇਰੀ ਮਾਂ ਦੇ ਬੋਲ ਚੇਤਾ ਆ ਰਹੇ ਨੇ, ਉਹ ਪਾਪੀਓ ਇਹਨਾਂ ਤੇ ਮੈਂ ਦੁੱਧ ਵੀ ਨਹੀਂ ਛਕਾਇਆ, ਜਿੰਨਾ ਤੁਸੀਂ ਪਰਿਵਾਰ ਦਾ ਲਹੂ ਕੱਢ ਲਿਆ, ਜੇ ਇੰਨਾ ਹੀ ਲਹੂ ਕੱਢਣਾ ਸੀ ਘੱਟੋ ਘੱਟ ਮੈਨੂੰ ਦੁੱਧ ਛਕਾਉਣ ਦੀ ਸੇਵਾ ਕਰ ਲੈਣ ਦਿੰਦੀ ਸੀ। ਉਹਨੇ ਬੜੀ ਸੇਵਾ ਕੀਤੀ। ਤੀਜੀ ਤੀਜੇ ਦਿਨ ਫਿਰ ਮਾਂ ਤੋਂ ਸਾਹਿਬਜ਼ਾਦਿਆਂ ਨੂੰ ਲੈ ਕੇ ਗਏ। ਬੜੇ ਪਿਆਰ ਨਾਲ ਮਾਂ ਨੇ ਬਾਰ-ਬਾਰ ਉਹਨਾਂ ਪੁੱਤਾਂ ਨੂੰ, ਸਾਹਿਬਜ਼ਾਦਿਆਂ ਨੂੰ ਇਤਿਹਾਸ ਵਿੱਚੋਂ ਬਾਣੀ ਦੀਆਂ ਲੋਰੀਆਂ ਦੇ ਕੇ ਤੋਰਿਆ। ਅੱਜ ਤੀਜੇ ਦਿਨ ਫਤਵਾ ਸੁਣਾ ਦਿੱਤਾ ਪਾਪੀਆਂ ਨੇ ਕਿ ਸਰਹੰਦ ਦੀਆਂ ਨੀਹਾਂ ਵਿੱਚ ਚਿਣ ਕੇ ਸ਼ਹੀਦ ਕਰ ਦਿਓ। ਸਾਹਿਬਜ਼ਾਦਿਆਂ ਨੂੰ ਤੇਰਾਂ ਪੋਹ ਦੇ ਦਿਨ ਸਤਾਰਾਂ ਸੌ ਚਾਰ ਈਸਵੀ ਛੱਬੀ ਦਸੰਬਰ ਕਰੀਬ ਤੇ ਉਹ ਪਾਪੀਆਂ ਨੇ ਨੀਹਾਂ ਵਿੱਚ ਚਿਣ ਕੇ ਸ਼ਹਾਦਤ ਹੋ ਗਈ। ਪਹਿਲਾਂ ਨੀਹਾਂ ਵਿੱਚ ਚਿਣਿਆ ਤੇ ਕੰਧ ਨੂੰ ਧੱਕਾ ਮਾਰ ਕੇ ਸੁੱਟਿਆ। ਬੇਅੰਤ ਅੱਖਾਂ ਨੇ ਆਪਣੇ ਨੇਤਰਾਂ ਵਿੱਚੋਂ ਨੀਰ ਵਗਾਇਆ। ਫਿਰ ਪਾਪੀਆਂ ਦੀ ਮਨ ਦੀ ਬਿਰਤੀ ਪੂਰੀ ਨਾ ਹੋਈ। ਜਦੋਂ ਕੰਧ ਡਿੱਗੀ ਹੈ ਨਾ, ਅਸਲ ਵਿੱਚ ਉਹ ਨਿੱਕੀ ਇੱਟ ਦੀ ਕੰਧ ਸੀ, ਸਰੀਰ ਬਹੁਤ ਜ਼ਖਮੀ ਹੋ ਗਏ। ਤੁਸੀਂ ਅੱਜ ਵੀ ਕਈ ਵਾਰੀ ਖਬਰਾਂ ਸੁਣਦੇ ਹੋ ਵੀ ਫਲਾਣੇ ਬੰਦੇ ਤੇ ਕੰਧ ਡਿੱਗ ਪਈ ਤੇ ਉਹਦਾ ਅੰਤਲਾ ਸਮਾਂ ਆ ਗਿਆ। ਤੇ ਉਸ ਵੇਲੇ ਜਦੋਂ ਕੰਧ ਡਿੱਗੀ, ਜ਼ਖਮੀ ਹੋਏ, ਫਿਰ ਵੀ ਇਹ ਪਾਪੀ ਦਾ ਮਨਸੂਬਾ ਕਾਮਯਾਬ ਨਾ ਹੋਇਆ ਤੇ ਉਹਨੇ ਉਸ ਵੇਲੇ ਸ਼ਾਸਲ ਵੇਗ ਤੇ ਵਾਸਲ ਵੇਗ ਦੋ ਕੈਦੀ ਸਨ, ਉਹਨਾਂ ਨੂੰ ਆਖਿਆ ਤੁਹਾਡੀ ਮੈਂ ਸਜ਼ਾ ਮਾਫ ਕਰ ਦਿਆਂਗਾ, ਤੁਸੀਂ ਸਾਹਿਬਜ਼ਾਦਿਆਂ ਨੂੰ ਸ਼ਹੀਦ ਕਰਨਾ। ਉਹ ਤੇ ਪਹਿਲਾਂ ਹੀ ਪਾਪੀ ਸਨ। ਉਹਨਾਂ ਨੇ ਉਸ ਵੇਲੇ ਸਾਹਿਬਜ਼ਾਦਿਆਂ ਦੇ ਛਾਤੀ ਤੇ ਆਪਣਾ ਗੋਡਾ ਰੱਖ ਕੇ, ਯਾਦ ਰੱਖਿਓ ਉਹ ਮਹਾਨ ਆਤਮਾਵਾਂ ਨੇ, ਤੇ ਉਹਨਾਂ ਦੀ ਸ਼ਾਹ ਰਗ ਕੱਟ ਕੇ ਉਹਨਾਂ ਮਹਾਨ ਆਤਮਾਵਾਂ ਬਾਬਾ ਜੋਰਾਵਰ ਸਿੰਘ ਜੀ ਅਤੇ ਬਾਬਾ ਫਤਿਹ ਸਿੰਘ ਜੀ, ਜਿਨ੍ਹਾਂ ਦੀ ਸੱਤ ਸਾਲ ਦੀ ਨੌ ਸਾਲ ਦੀ ਆਰਵਲ ਹੈ, ਉਹਨਾਂ ਨੂੰ ਸ਼ਹੀਦ ਕੀਤਾ ਸੀ। ਮਾਂ ਗੁਜਰ ਕੌਰ ਨੂੰ ਪਤਾ ਲੱਗਿਆ, ਮਾਂ ਵੀ ਸ਼ਹਾਦਤ ਦਾ ਜਾਮ ਪੀ ਗਈ। ਗੁਰੂ ਸੱਚੇ ਪਾਤਸ਼ਾਹ ਮਹਾਰਾਜ ਜੀ ਦੇ ਚਾਰੋਂ ਲਾਲ ਨੇ। ਤਾਂ ਹੀ ਇੱਕ ਵਾਰੀ ਪੁੱਛਿਆ ਗਿਆ ਸੀ ਤੇ ਸਾਹਿਬ ਨੇ ਬਚਨ ਆਖੇ ਸਨ, ਭਲਿਓ ਢਹਿੰਦੇ ਦੇਸ਼ ਦਾ ਜਦੋਂ ਕੋਈ ਸਹਾਰਾ ਨਹੀਂ ਸੀ, ਪਿਤਾ ਇਸ ਦੇਸ਼ ਤੋਂ ਵਾਰਿਆ ਮੈਂ। ਮਾਂ ਗੁਜਰ ਕੌਰ ਠੰਡੇ ਬੁਰਜ ਵਿੱਚ ਗੁਜ਼ਰੀ, ਸਮਾਂ ਜਿਵੇਂ ਗੁਜ਼ਰਿਆ ਗੁਜ਼ਾਰਿਆ ਮੈਂ। ਚਾਰ ਪੁੱਤ ਦਿੱਤੇ ਸਨ ਉਸ ਸ਼ਹਿਨਸ਼ਾਹ ਨੇ, ਉਹ ਵੀ ਜੋੜਾ ਜੋੜਾ ਕਰਕੇ ਵਾਰਿਆ ਮੈਂ। ਮਤ ਕਹੋ ਸ਼ਹਿਨਸ਼ਾਹ ਸਿੰਘੋ ਮੈਨੂੰ ਕਿਸ਼ਤਾਂ ਨਾਲ ਤੇ ਕਰਜ਼ ਉਤਾਰਿਆ ਮੈਂ। ਗੁਰੂ ਨੇ ਬੜੀ ਕਿਰਪਾ ਕੀਤੀ, ਮਨੁੱਖਤਾ ਲਈ ਸਭ ਕੁਝ ਕੁਰਬਾਨ ਕੀਤਾ। ਔਰ ਇੱਕ ਬੇਨਤੀ ਹੋਰ ਚੇਤਾ ਰੱਖ ਲਿਓ, ਫਿਰ ਇਹ ਪਾਪੀ ਉਹਨਾਂ ਦਾ ਅੰਤਲੀ ਸਰੀਰਾਂ ਦੀ ਸੇਵਾ ਸੰਭਾਲ ਵੀ ਨਹੀਂ ਕਰਨ ਦਿੰਦੇ ਸਨ। ਟੋਡਰ ਮੱਲ ਨੂੰ ਚੇਤਾ ਰੱਖਿਓ। ਟੋਡਰ ਮੱਲ ਅੱਗੇ ਘਰ ਜਾਂਦਾ ਸੀ ਰੋਜ਼ਾਨਾ, ਤੇ ਉਸ ਵੇਲੇ ਘਰ ਵਾਲੀ ਨੂੰ ਗੱਲਬਾਤ ਸੁਣਾਉਂਦਾ ਸੀ ਆਪਣੇ ਪਰਿਵਾਰ ਨੂੰ, ਅੱਜ ਮੈਂ ਸਾਹਿਬਜ਼ਾਦਿਆਂ ਨੂੰ ਤੁਰਿਆ ਜਾਂਦਿਆਂ ਵੇਖਿਆ, ਅੱਜ ਮੈਂ ਠੰਡੇ ਬੁਰਜ ਤੋਂ ਦੂਰੋਂ ਮਾਂ ਗੁਜਰ ਕੌਰ ਨੂੰ ਦਰਸ਼ਨ ਕੀਤੇ ਨੇ। ਕਈ ਵਾਰੀ ਉਹਨੇ ਇਹ ਵਾਰਤਾ ਸੁਣਾਉਣੀ, ਸਾਹਿਬਜ਼ਾਦੇ ਵਜ਼ੀਰ ਦੀ ਕਚਹਿਰੀ ਵਿੱਚ ਆ ਕੇ ਘਬਰਾਉਂਦੇ ਨਹੀਂ ਹੈ, ਉਹ ਬੜੀ ਬਹਾਦਰੀ ਵਾਲੇ ਨੇ ਕਲਗੀਧਰ ਦੇ ਪੁੱਤ। ਉਹਨੇ ਆਪਣੇ ਘਰ ਆ ਕੇ ਬਹਾਦਰੀ ਦੀ ਗੱਲ ਸੁਣਾਉਣੀ। ਇਤਿਹਾਸ ਆਖਦਾ ਜਿਸ ਦਿਨ ਸ਼ਹੀਦੀ ਹੋ ਗਈ, ਮਾਂ ਗੁਜਰ ਕੌਰ ਵੀ ਸ਼ਹਾਦਤ ਦਾ ਜਾਮ ਪੀ ਗਏ, ਤੇ ਉਸ ਦਿਨ ਅੱਜ ਘਰ ਦੀ ਦਹਿਲੀਜ਼ ਵਿੱਚ ਆ ਕੇ ਟੋਡਰ ਮੱਲ ਭੁੱਬਾਂ ਮਾਰ ਕੇ ਰੋ ਪਿਆ। ਉਹਦਾ ਪਰਿਵਾਰ ਪੁੱਛਦਾ, ਤੂੰ ਅੱਜ ਕੋਈ ਬਹਾਦਰੀ ਦੀ ਗੱਲ ਨਹੀਂ ਸੁਣਾਉਣੀ? ਉਹਨੇ ਆਖਿਆ ਸੀ ਨਹੀਂ, ਇਹ ਪਾਪੀ ਏਡੇ ਪਾਪੀ ਨੇ, ਸ਼ਹੀਦ ਵੀ ਕਰ ਦਿੱਤੇ ਨੇ, ਹੁਣ ਅੰਤਲੀ ਸੇਵਾ ਸੰਭਾਲ ਨਹੀਂ ਕਰਨ ਦੇ ਰਹੇ ਸਰੀਰਾਂ ਦੀ, ਤੇ ਮੈਂ ਚਾਹੁੰਦਾ ਵੀ ਸੇਵਾ ਸੰਭਾਲ ਕੀਤੀ ਜਾਏ। ਮੈਂ ਮੰਗ ਰੱਖੀ ਸੀ ਵੀ ਮੈਂ ਸੇਵਾ ਸੰਭਾਲ ਕਰਨੀ ਚਾਹੁੰਦਾ, ਜ਼ਮੀਨ ਮੁੱਲ ਖਰੀਦ ਲੈਣਾ। ਉਹਨਾਂ ਅੱਗੋਂ ਸ਼ਰਤ ਰੱਖ ਦਿੱਤੀ, ਮੋਹਰਾਂ ਵਿਛਾ ਕੇ ਮੋਹਰਾਂ ਵਿਛਾ ਕੇ ਜਿਹੜਾ ਬੰਦਾ ਜ਼ਮੀਨ ਖਰੀਦੇਗਾ ਉੱਥੇ ਸੰਸਕਾਰ ਕਰਨ ਦਿਆਂਗੇ। ਮੈਂ ਮੋਹਰਾਂ ਵਿਛਾਉਣ ਦੀ ਹਾਮੀ ਭਰ ਦਿੱਤੀ। ਉਹਨਾਂ ਅਗਲਾ ਪਾਪੀਆਂ ਨੇ ਸ਼ਬਦ ਆਖਿਆ, ਮੋਹਰ ਨਾਲ ਮੋਹਰ ਖੜੀ ਕਰਕੇ, ਕੁਦਰਤੀ ਗੱਲ ਹੈ ਕਿੰਨਾ ਥਾਂ ਭਰਨਾ, ਤੇ ਫਿਰ ਮੈਂ ਜਾ ਕੇ ਅੰਤਲੀ ਸੇਵਾ ਸੰਭਾਲ ਕਰਨ ਦਿਆਂਗੇ। ਮੇਰੇ ਹੱਥ ਬਸ ਕੁਛ ਵੀ ਨਹੀਂ ਰਿਹਾ। ਇਤਿਹਾਸ ਕਹਿੰਦੇ ਉਹਦੇ ਘਰ ਵਾਲੀ, ਉਹਦੇ ਪਰਿਵਾਰ ਨੇ ਆਖਿਆ, ਆਪਣੇ ਘਰ ਵਿੱਚ ਜੋ ਕੁਛ ਵੀ ਹੈ ਸਭ ਕੁਝ ਵੇਚ ਵੱਟ ਦੇ, ਭਾਂਡਿਆਂ ਤੱਕ ਵੀ ਵੇਚ ਦੇ, ਆਪਾਂ ਸਾਹਿਬਜ਼ਾਦਿਆਂ ਤੇ ਮਾਂ ਦੇ ਸਰੀਰਾਂ ਦੀ ਸੰਭਾਲ ਕਰਨੀ ਹੈ। ਉਹਨੇ ਆਪਣੇ ਘਰ ਦੇ ਗਹਿਣੇ ਗੱਟੇ ਘਰ ਵਾਲੀ ਦੇ ਵੇਚ ਵੱਟ ਕੇ ਜੋ ਕੁਛ ਕੀਮਤੀ ਵਸਤੂਆਂ ਸਨ ਘਰ ਦੀਆਂ, ਭਾਂਡਿਆਂ ਤੱਕ ਮਾਨੋ ਵੇਚ ਵੱਟ ਕੇ ਉਹਨੇ ਜਾ ਉੱਥੇ ਮੋਹਰਾਂ ਹਾਜ਼ਰ ਕੀਤੀਆਂ। ਮੋਹਰ ਨਾਲ ਮੋਹਰ ਖੜੀ ਕਰਕੇ ਭਾਈ ਟੋਡਰ ਮੱਲ ਨੇ ਗੁਰੂ ਕੇ ਸਾਹਿਬਜ਼ਾਦੇ ਤੇ ਮਾਂ ਗੁਜਰ ਕੌਰ ਦੇ ਸਰੀਰਾਂ ਦੀ ਸੇਵਾ ਸੰਭਾਲ ਕੀਤੀ ਸੀ। ਗੁਰਦੁਆਰਾ ਪਾਵਨ ਜੋਤੀ ਸਰੂਪ ਸਾਹਿਬ ਬਣਿਆ ਹੋਇਆ ਹੈ। ਸਭ ਤੋਂ ਦੁਨੀਆ ਵਿੱਚੋਂ ਮਹਿੰਗੀ ਜਗ੍ਹਾ ਹੈ, ਦੁਨੀਆ ਭਰ ਵਿੱਚ ਇਹੋ ਜਿਹਾ ਪਵਿੱਤਰ ਅਸਥਾਨ ਨਹੀਂ ਮਿਲੇਗਾ। ਅੱਜ ਮੈਂ ਤੁਹਾਡੇ ਚਰਨਾਂ ਵਿੱਚ ਬੇਨਤੀ ਕੇਵਲ ਇਹ ਨਹੀਂ ਕਹਿਣ ਲੱਗਿਆ, ਜੇ ਇਤਿਹਾਸ ਸ਼ਹੀਦਾਂ ਦਾ ਸੁਣਦੇ ਹੋ, ਹੱਥ ਜੋੜ ਕੇ ਬੇਨਤੀ, ਆਪਣੇ ਘਰਾਂ ਵਿੱਚ ਸਿਦਕ ਨਾਲ ਸ਼ਹੀਦ ਸਿੱਖੀ ਨੂੰ ਕਮਾਓ। ਪ੍ਰਣ ਕਰੋ ਆਪਣੇ ਮਨਾਂ ਅੰਦਰ, ਆਪਣੇ ਬੱਚਿਆਂ ਨੂੰ ਅੰਮ੍ਰਿਤਧਾਰੀ ਬਣਾਓ, ਦਸਤਾਰਾਂ ਬੰਨੋ, ਕੇਸਾਂ ਦੀ ਬੇਅਦਬੀ ਨਹੀਂ ਕਰਨੀ, ਅੰਮ੍ਰਿਤ ਬਾਣੀ ਪੜ੍ਹੋ, ਗੁਰੂ ਚਰਨਾਂ ਵਿੱਚ ਜੁੜੋ। ਸੱਚ ਜਾਣੋ, ਸਾਡੇ ਵਿੱਚੋਂ ਕਦੀ ਗੁਰੂ ਕਲਗੀਧਰ ਪਾਤਸ਼ਾਹ ਚਾਹੁੰਦੇ ਸਨ, ਪੁੱਤ ਮੈਂ ਤੇਰੇ ਲਈ ਆਪਣੇ ਪੁੱਤ ਕੁਰਬਾਨ ਕਰਕੇ ਗਿਆ, ਮੈਨੂੰ ਤੇਰੇ ਪੁੱਤ ਵਿੱਚੋਂ ਅਜੀਤ ਸਿੰਘ ਨਜ਼ਰ ਆਏ, ਮੈਨੂੰ ਤੇਰੇ ਪੁੱਤ ਵਿੱਚੋਂ ਫਤਿਹ ਸਿੰਘ ਨਜ਼ਰ ਆਏ। ਜੇ ਸਿੱਖੀ ਸਿਦਕ ਨਾਲ ਪਾਲੋਗੇ ਨਾ, ਯਕੀਨ ਜਾਣੋ ਗੁਰੂ ਕਲਗੀਧਰ ਸੱਚੇ ਪਾਤਸ਼ਾਹ ਸਾਡੇ ਤੇ ਬਹੁਤ ਖੁਸ਼ ਹੋਣਗੇ। ਮੈਂ ਇਹਨਾਂ ਲਈ ਆਪਣਾ ਆਪ ਕੁਰਬਾਨ ਕੀਤਾ। ਸਾਹਿਬ ਰਹਿਮਤ ਕਰੇ, ਇਤਿਹਾਸ ਬੇਅੰਤ ਹੈ, ਆਪਾਂ ਤੁੱਛ ਬੁੱਧੀ ਦੇ ਮਾਲਕ ਹੈ। ਗੁਰੂ ਅੱਗੇ ਅਰਦਾਸ ਕਰਕੇ ਜਿੰਨੀ ਕਿਰਪਾ ਹਜ਼ੂਰ ਨੇ ਕੀਤੀ, ਤੁਹਾਡੀ ਸੇਵਾ ਕੀਤੀ ਹੈ, ਆਪ ਸਮੁੱਚੀ ਸੰਗਤ ਦਾ ਧੰਨਵਾਦ। ਭੁੱਲ ਚੁੱਕ ਦੀ ਖਿਮਾ ਬਖਸ਼ ਦੇਣਾ ਜੀ। ਫਤਿਹ ਦੀ ਸਾਂਝ ਪਾਓ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।